ਤੁਹਾਨੂੰ ਚਿੱਠੀ ਹੋਰ ਮਿਲ ਜੂਗੀ, ਤੁਸੀਂ ਉਹਦਾ ਜਵਾਬ ਦਿਓ। ਬਿਠਾਓ ਜੀ, ਬੈਠੋ ਜੀ ਇੱਧਰ। ਆਓ ਜੀ ਪ੍ਰਿੰਸੀਪਲ ਸਾਹਿਬ, ਬੈਠੋ। ਬੈਠੋ। ਪ੍ਰਧਾਨ ਜੀ, ਲਿਆਓ ਆ, ਲਿਆਓ। ਆਓ ਜੀ ਪ੍ਰਧਾਨ ਜੀ,
ਤੁਸੀਂ ਆਓ।
ਆਪਣਾ ਅ, ਖਾਲਸਾ ਸਕੂਲ ਦੀ ਕਮੇਟੀ ਜਿਹੜੀ ਆ ਆਪਣੀ, ਆ ਜਾਓ ਸਾਰੇ ਇੱਧਰ, ਬਾਕੀ ਵੀ ਆ ਜਾਓ।
ਮੁਰਦਾਬਾਦ।
ਚਲੋ ਇਹਨਾਂ ਨੂੰ ਇਹਨਾਂ ਨੂੰ ਕੱਢ ਦਿਓ, ਕੋਈ
ਨਵੀਂ ਬਣੀ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਰਾਜ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆ ਜਾਓ ਜੀ, ਆ ਜਾਓ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦੀਪਕ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦੀਪਕ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬੇਈਮਾਨੀ ਨਹੀਂ ਚਲੂਗੀ, ਨਹੀਂ ਚਲੂਗੀ, ਨਹੀਂ ਚਲੂਗੀ। ਬੇਈਮਾਨੀ ਨਹੀਂ ਚਲੂਗੀ, ਨਹੀਂ ਚਲੂਗੀ, ਨਹੀਂ ਚਲੂਗੀ। ਧੱਕੇਸ਼ਾਹੀ ਨਹੀਂ ਚਲੂਗੀ।
ਇਹ ਇਹ ਰੀਤ ਨਹੀਂ ਅਸੀਂ ਚੱਲਣੀ।
ਨਹੀਂ, ਬਸ ਇਹ ਨਹੀਂ।
ਰਜਿਸਟਰ ਅਸੀਂ ਪੁਰਾਣੇ ਤੋਂ ਪੁਰਾਣੇ ਸਾਰੇ ਜਿਹੜੇ ਚੱਲ ਰਹੇ ਆ ਨਾ, ਅਸੀਂ ਉਹ ਸਾਰੇ ਹਿਸਾਬ ਕਿਤਾਬ ਅਸੀਂ ਉਹ ਸਾਰਾ ਲੈਣਾ, ਠੀਕ ਹੈ ਜੀ?
ਨਹੀਂ, ਕੋਈ ਨਹੀਂ ਲੈ। ਸਾਰਾ
ਹਾਜ਼ਰੀ
ਹਾਜ਼ਰੀ ਲਾਉਂਦੇ
ਅਸੀਂ ਕੌਣ ਤੇ ਕਿਹਦਾ ਜੀ? ਮੈਂ ਪ੍ਰਿੰਸੀਪਲ ਆ ਯਾਰ।
ਕਮੇਟੀ ਨੂੰ ਕਮੇਟੀ ਨੂੰ ਮਤਲਬ ਹਾਜ਼ਰੀ ਰਜਿਸਟਰ ਦੇਣ ਤੋਂ ਪ੍ਰਿੰਸੀਪਲ ਸਾਹਿਬ
ਮੈਂ ਆਪ ਪ੍ਰਿੰਸੀਪਲ ਹਾਂ, ਇਹ ਐਲੀਜੀਬਲ
ਇਹ ਕਾਹਦਾ ਪ੍ਰਿੰਸੀਪਲ ਹੈ? ਇਹ ਪ੍ਰਿੰਸੀਪਲ ਹੀ ਨਹੀਂ, ਬਾਹਰਲਾ ਬੰਦਾ ਪ੍ਰਿੰਸੀਪਲ ਨਹੀਂ ਬਣ ਸਕਦਾ, ਨਹੀਂ ਬਣ ਸਕਦਾ।
ਪ੍ਰਿੰਸੀਪਲ ਸਾਹਿਬ ਨਾਲ
ਇਹ ਇਹ ਰਿਟਾਇਰ ਬੰਦਾ ਲਿਆ ਕੇ ਏਡਡ ਸਟਾਫ ਹੈ ਇਹ।
ਤੁਸੀਂ ਐਂ ਕਰੋ ਜੀ,
ਤੁਸੀਂ ਭਾਈ ਸਾਹਿਬ, ਮੈਨੂੰ ਕਾਨੂੰਨ ਨਾ ਸਿਖਾਓ।
ਤੁਸੀਂ ਕਾਨੂੰਨ ਸਾਨੂੰ ਨਾ ਸਿਖਾਓ।
ਹਾਂ, ਤੁਸੀਂ ਕਾ- ਜਿਹੜਾ ਕੋਈ ਕਰਨਾ ਕਰੋ।
ਤੁਸੀਂ ਸਾਨੂੰ ਵੀ ਕਾਨੂੰਨ ਨਾ ਸਿਖਾਓ, ਤੁਸੀਂ ਇਤਰਾਜ਼ ਆਪਦਾ ਲਾਓ, ਤੁਸੀਂ ਲਿਖ ਕੇ ਦਿਓ ਸਾਨੂੰ ਜਿਹੜੇ ਅਸੀਂ ਮਤਲਬ ਰੈਜੂਲੇਸ਼ਨ ਨਹੀਂ ਅਸੀਂ ਨਹੀਂ, ਅਸੀਂ ਜਲੂਸ ਨਹੀਂ ਅਸੀਂ ਨਹੀਂ ਕਰਦੇ।
ਕੋਈ ਇਤਰਾਜ਼। ਸਕੂਲ ਦਾ ਜਲੂਸ ਨਾ ਕੱਢੋ। ਜਲੂਸ ਨਾ ਕੱਢੋ। ਬਹੁਤ ਔਖਾ ਸੈੱਟ ਹਾਂ ਹਾਂ, ਤੁਸੀਂ ਆਪਦਾ
ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਨਾ ਇਹ ਹਾਜ਼ਰੀ, ਤੁਸੀਂ ਹਾਜ਼ਰੀ ਰਜਿਸਟਰ ਦਿੰਦੇ ਕਿ ਨਹੀਂ?
ਹਾਈ ਰਜਿਸਟਰ ਪਰ ਸਾਰੇ ਮੈਂ ਪ੍ਰਿੰਸੀਪਲ ਮੈਂ ਕਾਹਦੇ ਵਾਸਤੇ ਦੇਵਾਂ?
ਉਹ ਤਾਂ ਅਸੀਂ ਅਸੀਂ ਦੇਖਦੇ ਹਾਂ।
ਜਦੋਂ ਮੌਜੂਦਾ ਪ੍ਰਿੰਸੀਪਲ ਹੈਗਾ, ਹਾਜ਼ਰੀ ਰਜਿਸਟਰ ਕਿਵੇਂ ਦੇ
ਹਾਂ, ਪਾਤਾ ਨਾ
ਉਹ ਤਾਂ ਅਸੀਂ ਮਤਾ ਪਾ ਚੁੱਕੇ ਹਾਂ।
ਨਹੀਂ ਦੇ
ਪਤਾ ਪਾਤਾ, ਕੋਈ ਗੱਲ ਨਹੀਂ, ਪਾਤਾ ਤਾਂ।
ਅੱਜ
ਮਤੇ ਅੱਗੇ ਵੀ ਪੈਂਦੇ ਰਹੇ ਆ।
ਮੈਂ ਕਰਿਓ ਮੈਨੂੰ।
ਅੱਜ
ਦੇਖੋ, ਤੁਸੀਂ ਜਾਣ ਬੁੱਝ ਕੇ ਸਕੂਲ ਨੂੰ ਮਾਹੌਲ ਡਿਸਟਰਬ ਕਰਨ ਵਾਸਤੇ ਤੁਹਾਡਾ ਜਿਹੜਾ ਕਮੇਟੀ ਦਾ ਇਸ ਤਰ੍ਹਾਂ ਦੇ ਮੈਂ ਸਮਝਦਾ ਵੀ ਇਸ ਤਰ੍ਹਾਂ ਦਾ ਤੁਹਾਡਾ ਨਹੀਂ ਹੋਣਾ ਚਾਹੀਦਾ।
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਮਤਲਬ ਜਿਹੜੀ ਆਪਣੀ ਅਹ, ਚੁਣੀ ਹੋਈ ਬਾਡੀ ਸਿੰਘ ਸਭਾ ਗੁਰਦੁਆਰੇ ਦੀ ਵੋਟਾਂ ਪਈਆਂ, ਵੋਟਾਂ ਨਾਲ ਚੁਣੀ ਹੋਈ ਬਾਡੀ, ਇਹ ਪ੍ਰਧਾਨ ਜੀ ਹਰਦੀਪ ਜੀ ਖੜੇ ਆ।
ਹਾਂ। ਹਾਂ। ਜਿਹੜਾ ਤੁਹਾਡਾ ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸਾਨੂੰ। ਹਾਂ।
ਆਪਾਂ ਕਾਨੂੰਨੀ ਕਾਰਵਾਈ ਜੋ ਵੀ ਕਾਇਦੇ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਸਾਰਾ ਕੁਛ ਇਹਦਾ ਸਾਰਾ ਕੁਝ ਕੀਤਾ ਆਪਾਂ ਸਾਰੇ ਕਾਨੂੰਨ
ਕੋਈ ਕਾਇਦੇ ਕਾਨੂੰਨ ਚ ਨਹੀਂ ਇਹ। ਹਾਂ, ਕੋਈ- ਕੋਈ ਕਾਇਦਾ
ਬਾਹਰੋਂ ਨਹੀਂ ਹੋ ਸਕਦਾ, ਫਿਰ ਤੁਸੀਂ
ਔਰ ਆਪਾਂ ਨੂੰ ਕੋਈ ਜਵਾਬ ਨਹੀਂ ਸਹੀ ਵਕਤ ਮਿਲਿਆ, ਉਹ ਤੋਂ ਬਾਅਦ ਆਪਾਂ
ਕੋਈ ਕੋਈ ਇਹ ਤਾਨਾਸ਼ਾਹੀ ਹੈ।
ਤਾਨਾਸ਼ਾਹੀ ਰਾਜ ਹੈ ਇਹ, ਇਹ ਤਾਨਾਸ਼ਾਹੀ ਰਾਜ ਹੈ। ਧੱਕੇ ਨਾਲ ਤਾਂ ਜੱਜ ਵੀ ਇੱਕ ਦਿਨ ਚ ਸਜ਼ਾ ਨਹੀਂ ਸੁਣਾਉਂਦਾ ਹੁੰਦਾ, ਤੁਸੀਂ ਤਾਂ ਜੱਜ ਤੋਂ ਵੀ ਉੱਤੇ ਹੋ ਗਏ।
ਔਰ ਇਹਨਾਂ ਨੂੰ ਹਾਜ਼ਰੀ ਲਵਾਉਣ ਵਾਸਤੇ ਪ੍ਰਿੰਸੀਪਲ ਸਾਹਿਬ ਰਜਿਸਟਰ ਨਹੀਂ ਦੇ ਰਹੇ।
ਕੋਈ ਤੁਸੀਂ ਸਾਨੂੰ ਕੋਈ ਲੈਟਰ ਦਿੱਤਾ, ਕੋਈ ਐਗਰੀਮੈਂਟ ਦਿੱਤਾ?
ਕੋਈ ਬੋਲੀ
ਤੁਸੀਂ
ਇਹ ਰਜਿਸਟਰ ਪ੍ਰਿੰਸੀਪਲ ਸਾਹਿਬ ਨਹੀਂ ਦੇ ਰਹੇ।
ਹਾਂ।
ਇਹਨਾਂ ਦੀ ਹਾਜ਼ਰੀ ਲਵਾਉਣ ਵਾਸਤੇ ਇਲੈਕਟਡ ਬਾਡੀ ਖੜੀ ਆ, ਇਹਨਾਂ ਨੂੰ ਇਨਕਾਰ ਕਰ ਰਹੇ ਆ ਪ੍ਰਿੰਸੀਪਲ ਸਾਹਿਬ।
ਜੋ ਕਿ ਪ੍ਰਿੰਸੀਪਲ ਸਾਹਿਬ ਦੇ ਅਧੀਨ ਹੈ।
ਕਿਉਂਕਿ ਤੁਹਾਡਾ ਰਵੱਈਆ ਹੀ ਨਹੀਂ ਠੀਕ ਤੁਹਾਡਾ ਰਵੱਈਆ ਮੀਟਿੰਗ ਹੁੰਦੀ ਹੈ ਪਹਿਲਾਂ ਕੋਈ ਮੈਨੂੰ- ਮੈਨੂੰ ਚਾਰਜ ਸ਼ੀਟ ਦਿਓ, ਹੋਰ ਕਰੋ, ਪਹਿਲਾਂ ਇਹਨਾਂ ਨੂੰ
ਸੋ ਅਸੀਂ ਅੱਜ ਪ੍ਰਿੰਸੀਪਲ ਇਮੀਡੀਏਟਲੀ ਅਸੀਂ ਹੁਣੇ ਡੀਸੀ ਨੂੰ ਜਾ ਕੇ ਮਿਲਾਂਗੇ, ਡੀਸੀ ਦੇ ਧਿਆਨ 'ਚ ਲਿਆ ਕੇ ਸਾਰੀ ਗੱਲ ਅਸੀਂ ਡੀ ਸਾਹਿਬ ਨੂੰ ਵਿੱਚ ਪ੍ਰਸ਼ਾਸਨ ਨੂੰ ਪਾ ਕੇ ਅਸੀਂ ਇੱਥੇ ਮਤਲਬ ਵਾਹਿਗੁਰੂ ਜੀ ਕਾ ਖਾਲਸਾ,
ਹਾਂ। ਅਸੀਂ ਵੀ ਡੀਸੀ ਸਾਹਿਬ ਨੂੰ ਮਿਲਾਂਗੇ ਇਸ ਸੰਬੰਧ ਵਿੱਚ। ਹਾਂ, ਅਸੀਂ ਵੀ ਡੀਸੀ ਸਾਹਿਬ ਨੂੰ ਇਸ ਸੰਬੰਧ ਵਿੱਚ ਮਿਲਾਂਗੇ।
ਬੇਈਮਾਨੀ ਪ੍ਰਧਾਨ ਜੀ ਤੁਹਾਡੇ ਕੋਲ
ਤੂੰ ਨਾਲ ਹੀ ਬਹਿ ਜਾ ਯਾਰ, ਮੁੰਡੇ ਨੂੰ ਨਾਲ ਹੀ ਬਹਿ ਜਾ ਤੂੰ। ਹਾਂ, ਨਾਲ ਬਹਿ ਜਾ ਸਕੂਲ।
ਉਠਾ ਲਓ ਕੁਰਸੀ ਕੋਲ, ਫੇਰ ਹੀ ਚੱਲੂਗਾ, ਫੇਰ ਹੀ ਚੱਲੂਗਾ।
ਭਾਈ ਸਾਹਿਬ, ਭਾਈ ਸਾਹਿਬ, ਇਹ ਤਾਂ ਆਪਾਂ ਉੱਥੇ ਦੇਖਾਂਗੇ।
ਭਾਈ ਸਾਹਿਬ, ਕੋਈ
ਸੰਸਥਾ ਨਾ ਪਲੀਜ਼ ਖਰਾਬ ਕਰੋ। ਸੰਸਥਾ ਨਾ ਖਰਾਬ।
ਅਸੀਂ ਵੀ ਤੁਹਾਨੂੰ ਹੱਥ ਬੰਨ੍ਹਦੇ ਹਾਂ।
ਬਾਉਂਡਰੀ ਤੋਂ ਬਾਹਰ ਜਿਹੜਾ
ਅਸੀਂ ਵੀ ਹੱਥ ਬੰਨ੍ਹਦੇ ਹਾਂ, ਕੋਈ ਨਹੀਂ, ਬਾਉਂਡਰੀ ਤੋਂ ਬਾਹਰ ਕੋਈ ਗੱਲ ਨਹੀਂ।
ਸੰਸਥਾ ਦਾ ਦੇਖ ਲਿਓ।
ਚਲੋ ਤੁਸੀਂ ਆਪਣੀ ਕਾਰਵਾਈ
ਤੁਸੀਂ ਆਪਦੀ ਕਾਰਵਾਈ ਕਰਤੀ ਹੈ, ਜਾਓ।
ਹੋਰ ਜਾਓ, ਤੁਹਾਡੀ ਫੇਰ ਤੱਕ ਲੜਾਈ ਵਧਾਉਣੀ ਥੋੜਾ ਹੀ ਹੈ।
ਤੁਸੀਂ ਕਾਹਦੇ ਮੈਨੇਜਰ ਆ? ਕਾਹਦੇ ਮੈਨੇਜਰ ਆ ਤੁਸੀਂ?
ਤੁਹਾਨੂੰ ਅਧਿਕਾਰ ਨਹੀਂ ਹੈ ਗਲਤ ਬੋਲਣ ਦਾ।
ਤੁਸੀਂ ਤੁਸੀਂ ਸਭ ਕੁਝ ਤੁਸੀਂ ਕਰਾ ਰਹੇ ਹੋ, ਤੁਸੀਂ ਕਰਾ ਰਹੇ ਹੋ।
ਸਾਰਾ ਸਾਰਾ ਕੁਝ ਅਧਿਕਾਰ ਹੈ ਸਾਡੇ ਕੋਲ।
ਅਧਿਕਾਰ
ਅਸੀਂ ਅਧਿਕਾਰ ਨਾਲ ਹੀ ਆਏ ਆ ਜੀ, ਐਵੇਂ ਨਹੀਂ ਆਏ। ਅਸੀਂ ਅਧਿਕਾਰ ਹੈਗਾ ਤਾਂ ਹੀ ਆਏ ਆ।
ਚਲੋ ਜਿਹੜੀ ਗੱਲ
ਆਪ ਹੈਗੇ ਆ।
ਤੈਨੂੰ ਕੀ ਜਾਣਦੇ ਅਸੀਂ?
ਕਿਉਂ ਜਾਣਨ ਨੂੰ? ਤੂੰ ਤੈਨੂੰ ਕੀ ਜਾਣਦੇ ਅਸੀਂ? ਤੈਨੂੰ ਕੀ ਜਾਣਦੇ ਅਸੀਂ? ਬਕਵਾਸ ਨਾ ਕਰ, ਤੂੰ ਬਹੁਤ ਟਾਈਮ ਦੀ ਬੋਲੀ ਜਾਂਦੀ ਆ।
ਬਕਵਾਸ ਨਾ ਮਾਰ ਤੂੰ ਵੀ।
ਬਹੁਤ ਟਾਈਮ ਦਾ ਦੇਖ ਲਿਆ।
ਲੇਡੀਜ਼ ਨਾਲ ਬਦਤਮੀਜ਼ੀ ਕਰਦਾ ਤੂੰ। ਤੈਨੂੰ ਆਪਣੇ ਆਪ ਨੂੰ ਅਗਲਾ ਵੀ ਤੇਰੀ ਮਾਂ ਭੈਣ ਹੈ ਨਹੀਂ ਤੇਰੀ।
ਮਾਂ ਤੇ ਤੇਰੇ ਘਰੇ ਹੈ ਨਹੀਂਗਾ ਕੋਈ।
ਹੈਂ? ਤੈਨੂੰ ਨਹੀਂ ਪਤਾ ਟੀਚਰਾਂ ਨਾਲ ਕਿਵੇਂ ਗੱਲ ਕਰਨੀ ਆ?
ਤੂੰ ਟੀਚਰਾਂ ਦਾ ਕਿਵੇਂ ਗੱਲ ਕਰਦੀ?
ਹਾਂ, ਇਹ ਮੇਰਾ ਬੱਲੇ ਵੀ ਉਤਰੇ ਨਿਕਲੇ।
ਆਪਣੇ ਆਪ ਨੂੰ ਕੀ ਸਮਝਦਾਗਾ?
ਅਸੀਂ ਇਸ ਕੰਮ 'ਚ ਨਹੀਂ ਪੈਣਾ ਭੈਣ।
ਅਸੀਂ ਵੀ ਨਹੀਂ ਪੈਣਾ।
ਮੈਂ ਵੀ
ਅਸੀਂ ਵੀ ਸਾਨੂੰ ਵੱਧ ਘੱਟ ਬੋਲਣ ਦਾ ਕੀ ਮਤਲਬ ਹੈ?
ਨਹੀਂ ਨਹੀਂ, ਅਸੀਂ ਨਹੀਂ ਪੈਂਦੇ। ਸਾਨੂੰ ਸਾਰਾ
ਬਕਵਾਸ ਕਰਦਾ ਸਾਨੂੰ ਇਹ।
ਚਲੋ।
ਇੱਕ ਔਰਤਾਂ ਨਾਲ ਕਿਵੇਂ ਦੁਰਦਸ਼ਾ ਕੀਤੀ ਹੈ ਇਹਨਾਂ ਨੇ। ਇਹ ਔਰਤਾਂ ਦੇ ਨਾਲ ਵੇਖੋ ਕਿੰਨਾ ਦੁ- ਕਿੰਨੀ ਭੈੜੀ ਦੁਰਦਸ਼ਾ ਕੀਤੀ ਹੈ।
ਕੋਈ ਨਹੀਂ, ਕੈਮਰੇ 'ਚ ਹੈਗੀ।
ਨਹੀਂ ਨਹੀਂ, ਆਪਾਂ ਦੇਖੋ ਇਹ ਜਿਹਾ ਮਾਹੌਲ ਨਾ ਨਾ ਕ੍ਰੀਏਟ ਕਰੋ। ਚਲ ਤੁਸੀਂ ਆਪਣੀ ਕਾਰਵਾਈ ਅਸੀਂ ਤਾਂ ਕਹਿੰਦੇ ਹਾਂ ਵੀ ਹੁਣ
ਇਹਦਾ ਕ੍ਰੀਏਟ ਇਹਨਾਂ ਨੇ ਤਾਂ ਕਰਤਾ। ਕਰਤਾ।
ਆਪਣਾ ਤੁਸੀਂ ਆ ਜਾਓ, ਆਪਾਂ ਸਿਲਾਈ ਸੈਂਟਰ ਤੇ ਉੱਥੇ ਮਤਲਬ ਪਾ ਕੇ।
ਸਕੂਲ ਦਾ ਜਲੂਸ ਨਿਕਲਿਆ ਪਿਆ ਸਾਰੇ ਦਾ। ਮਾੜੀ ਗੱਲ ਹੈ। ਤੁਸੀਂ ਕਿਸੇ ਚੱਕ ਚਕਾ ਕੇ ਆ ਗਏ।
ਬਾਹਰ ਤੁਸੀਂ ਵੀ ਚਲੋ ਬਾਹਰ ਤੁਸੀਂ ਵੀ।
ਨਹੀਂ, ਤੁਹਾਨੂੰ ਵਧੀਆ ਲੱਗਦਾ ਇਹ ਮਾਹੌਲ।
ਇਹ ਗੱਲ ਚੰਗੀ ਲੱਗਦੀ ਹੈ? ਸਵਾਲ ਸਿੰਘ, ਤੈਨੂੰ ਆਪਣੇ ਆਪ ਪਤਾ ਲੱਗਦਾ ਟੀਚਰ ਮਹਿਕਮੇ ਨਾਲ ਤੁਸੀਂ ਆਪ ਹੀ ਧੱਕਾ ਕਰਦੇ ਹੋ। ਇੱਕ ਮਿੰਟ, ਨਹੀਂ ਨਹੀਂ, ਆਹ ਕੀ ਕਰ ਰਹੇ ਹੋ ਤੁਸੀਂ?
ਮੈਂ ਤਾਂ ਕਹਿੰਦੀ
ਇਹ ਗੱਲਾਂ ਕਰਨ ਤੋਂ ਗਲਤ
ਇੱਕ ਮਿੰਟ, ਤੁਸੀਂ ਇਹਨਾਂ ਦਾ ਠਾਈ ਇਹਨਾਂ ਦਾ ਤੁਸੀਂ ਕਿਉਂ
ਲਿਮਿਟ ਦੇ ਵਿੱਚ ਰਹੋ।
ਲਿਮਟ ਹੀ ਆ ਜੀ।
ਕੋਈ ਲਿਮਿਟ। ਤੁਸੀਂ ਉਹਨਾਂ ਨੂੰ ਕਿਉਂ ਕਹਿੰਦੇ ਵੀ ਚਾਰ ਸਾਲ ਹੋ ਗਏ, ਚਾਰ ਸਾਲ?
ਚਲੋ ਵੀ ਕੋਈ ਕੰਮ ਹੋ ਗਿਆ, ਚਲੋ।
ਸਾਨੂੰ ਤਾਂ ਜੀ ਅਸੀਂ ਇੱਥੇ ਖੜੇ ਹਾਂ। ਕੀ ਬੋਲਿਆ ਸੀ? ਕੀ ਬੋਲਿਆ ਸੀ? ਤੁਸੀਂ ਤੁਸੀਂ ਇਹਨਾਂ ਨੂੰ ਕਹੀ ਜਾਂਦੇ ਹੋ, ਤਾਂ ਕਹਿੰਦੇ ਬੈਠਾ ਜਾਣੇ ਵੀ ਕਿਹਦੇ ਨਾਲ ਬੋਲਣਾ ਤੁਸੀਂ ਕਮੇਟੀ ਵਾਲੇ ਨਾਲ
ਏਦਾਂ ਚੱਲਣਗੇ।
ਤੁਹਾਨੂੰ ਕਮੇਟੀ ਵਾਲੇ ਬਾਹਰ ਕੱਢੀ ਜਾਂਦੇ ਨੇ।
ਉਹਦੇ ਤਾਂ ਤੁਸੀਂ ਆਏ ਸੀ, ਇੰਨੀਆਂ ਗੱਲਾਂ ਕਰਦੇ ਸੀ ਇਹਨਾਂ ਦੇ
ਇਹਨਾਂ ਨੂੰ ਇਹਨਾਂ ਨੂੰ ਬੋਲੀ ਸਾਡੇ ਨਾਲ ਗੱਲ ਕਰੋ ਤੁਸੀਂ।
ਕਰਦੀ ਆ, ਮੈਂ ਤਾਂ ਤੁਹਾਡੇ ਨਾਲ ਹੀ ਕਰ ਰਹੀ ਆ ਵੀ ਤੁਸੀਂ ਉੱਥੇ ਆ ਕੇ ਕਿੰਨੀਆਂ ਗੱਲਾਂ ਕਰਦੇ ਸੀਗੇ।
ਅਸੀਂ ਇੱਜ਼ਤ ਦੇ ਖਿਲਾਫ ਨਾ ਬੋਲੋ ਜੀ, ਹਰੇਕ ਦਾ ਸਤਿਕਾਰ ਕਰੋ ਇੱਥੇ।
ਜਿਹੜੇ ਸਾਡੇ ਨਾਲ ਰੰਜਿਸ਼ਾਂ ਕੱਢ ਰਹੇ ਆ, ਸਾਨੂੰ ਉਹਨਾਂ ਦਾ ਪਤਾ ਹੈ।
ਤੁਹਾਡਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ।
ਕੋਈ ਨਹੀਂ, ਅਸੀਂ ਪੜ੍ਹਾ ਰਹੇ ਹਾਂ ਬੱਚਿਆਂ ਨੂੰ, ਪੜ੍ਹਾ ਬੱਚਿਆਂ ਦੀ ਪੜ੍ਹਾਈ ਖਾਤਰ ਹੈ।
ਬੱਚਿਆਂ ਨੂੰ ਪੜ੍ਹਾਉਣਾ। ਤੁਸੀਂ ਜਾ ਕੇ ਬੱਚਿਆਂ ਨੂੰ ਪੜ੍ਹਾਓ।
ਉਹ ਤੁਹਾਡਾ ਕੰਮ ਭਾਈ ਸਾਹਿਬ ਰੰਜਿਸ਼ ਕਰਨਾ।
ਫੈਸਲਾ ਨਹੀਂ ਸੁਣਾਉਂਦਾ।
ਕੀ?
ਤੁਸੀਂ ਤਾਂ ਐ ਆ ਕੇ ਤਾਨਾਸ਼ਾਹੀ ਰਾਜ ਛੱਡਦਾ। ਤੁਸੀਂ ਕਿਹਾ ਤੁਸੀਂ ਕਿਹਾ ਵੀ ਇਸ ਤਰ੍ਹਾਂ ਆਹ ਕਮੀ ਆ ਸਕੂਲ ਦੇ ਵਿੱਚ, ਆਹ ਕਮੀ ਆ, ਸਾਨੂੰ ਕਿਸੇ ਨੂੰ ਪਤਾ ਲੱਗਿਆ? ਸਾਨੂੰ ਤਾਂ ਬਸ ਇਹ ਪਤਾ ਵੀ ਤੁਸੀਂ ਕਿਸਾਨਾਂ ਦਾ ਕਿਰਾਇਆ ਗਲਤ ਹੈ, ਗਲਤ ਹੈ, ਇਹ ਗੱਲ ਗਲਤ ਹੈ।
ਪ੍ਰਿੰਸੀਪਲ ਨੂੰ ਜੇ ਕਿਸੇ ਨੇ ਇਹਨੂੰ ਉਂਗਲ ਕੀਤੀ ਤੇ ਸਮਝੋ ਕਮੇਟੀ ਨੂੰ ਕੀਤੀ ਆ। ਇਹ ਥੋੜਾ ਜਿਹਾ ਵਿਚਾਰ ਲਿਆ ਜੇ, ਇਹ ਪ੍ਰਿੰਸੀਪਲ ਕਮੇਟੀ ਨੇ ਬਿਠਾਇਆ, ਕੋਈ ਅਹ, ਨੱਥੂ ਖੈਰੇ ਨੇ ਨਹੀਂ ਬਿਠਾਇਆ।
ਭਾਈ ਸਾਹਿਬ,
ਕਮੇਟੀ ਦਾ ਵੀ ਕੋਈ ਦਾਇਰਾ ਹੁੰਦਾ।
ਪ੍ਰਿੰਸੀਪਲ ਨੂੰ ਜੇ ਕਿਸੇ ਨੇ ਉਂਗਲ ਕੀਤੀ ਤਾਂ
ਕੰਮ ਨਹੀਂ ਕਰ ਸਕਦੀ।
ਦਾਇਰੇ ਦੇ ਵਿੱਚ ਹੀ ਹੈ ਜੀ, ਜੇ ਤੁਹਾਨੂੰ ਲੱਗਦਾ
ਅਸੀਂ ਆਪਦੇ ਦਾਇਰੇ 'ਚ ਆ।
ਤੁਸੀਂ ਦਾਇਰੇ ਬਾਹਰ ਕਰ ਲਿਓ।
ਜੇ ਤੁਹਾਨੂੰ ਲੱਗਦਾ ਸੀ ਦਾਇਰੇ ਤੋਂ ਬਾਅਦ ਡੀਸੀ ਨੂੰ ਲਿਖ ਕੇ ਦਿਓ, ਐਸਐਸਪੀ ਨੂੰ ਲਿਖ ਕੇ ਦਿਓ, ਦਿਓ ਲਿਖ ਕੇ ਤੁਸੀਂ।
ਕੋਈ ਗੱਲ ਨਹੀਂ, ਦੇ ਦਾਂਗੇ।
ਹਾਂ, ਪਰ ਦਾਇਰੇ 'ਚ ਰਹੋ ਆਪ। ਪ੍ਰਿੰਸੀਪਲ ਨੂੰ ਬੈਠੇ ਆ ਤੁਸੀਂ, ਕਿਸੇ ਨੇ ਇਹਨਾਂ ਨੂੰ ਮਤਲਬ ਕੋਈ ਗੱਲ ਨਹੀਂ ਕਹਿਣੀ। ਚਲੋ ਸਾਹਿਬ।
ਤੁਸੀਂ ਉਹਦਾ ਆਪਦਾ ਉੱਥੇ ਡੀਸੀ ਨੂੰ ਜਿਹੜਾ ਲਿਖ ਕੇ ਦੇਣਾ ਉੱਥੇ ਉੱਥੇ ਅਸੀਂ ਜਵਾਬ ਦੇ ਦਾਂਗੇ।
ਹਾਂ, ਤੁਸੀਂ ਲਿਖ ਕੇ ਦਿਓ। ਤੁਹਾਡੇ ਨਾਲ ਕੋਈ ਵਧੀਕੀ ਹੋਈ ਆ, ਕੋਈ ਪ੍ਰਿੰਸੀਪਲ ਨਾਲ ਕੋਈ ਵਧੀਕੀ ਹੋਈ ਆ, ਦੇਵੇ ਲਿਖ ਕੇ, ਡੀਸੀ ਨੂੰ ਦੇਵੇ ਲਿਖ ਕੇ, ਅਸੀਂ ਡੀਸੀ ਨੂੰ ਮਿਲ
ਭਾਈ ਸਾਹਿਬ, ਗੱਲਾਂ ਕੀ ਕਰਦੇ ਆ? ਪੜ੍ਹੇ ਲਿਖੇ ਇੰਪਲਾਈ ਆ।
ਪ੍ਰਿੰਸੀਪਲ ਸਾਹਿਬ, ਤੁਸੀਂ ਵੀ ਪੜ੍ਹੇ ਲਿਖੇ ਆ, ਤੁਸੀਂ ਵੀ ਪੜ੍ਹੇ ਲਿਖੇ ਆ, ਪਰ ਤੁਸੀਂ ਬਹੁਤ ਗਲਤ ਤੁਸੀਂ ਅਸੀਂ ਅਸੀਂ ਕੋਈ ਰੰਜਿਸ਼ ਸਾਡੀ ਕੋਈ ਰੰਜਿਸ਼ ਨਹੀਂ ਹੈ।
ਰੰਜਿਸ਼ ਨੂੰ ਪਾਸੇ ਕਰੋ। ਰੰਜਿਸ਼ ਨੂੰ ਪਾਸੇ ਕਰੋ। ਪਾਸੇ ਕਰੋ। ਤੁਸੀਂ ਰੰਜਿਸ਼ ਕਰ ਰਹੇ ਹੋ।
ਗੱਲਾਂ ਵਾਲੀ ਮੈਂ ਸਾਰੀ ਗੱਲ ਦਾ ਤੋੜ ਦਿੰਦਾ, ਜਵਾਬ ਦਿੰਦਾ, ਠੀਕ ਹੈ?
ਤੁਸੀਂ ਬਸ ਜਵਾਬ ਦੇਣ ਵਾਲੇ ਆ।
ਹਾਂ, ਤੁਸੀਂ- ਹਾਂ, ਤੁਸੀਂ- ਅਸੀਂ ਸਕੂਲ ਵੱਲ ਦੇਖਾਂਗੇ, ਸਾਰਾ ਕੁਝ ਦੇਖਾਂਗੇ।
ਸਕੂਲ ਵੱਲ ਵੇਖੋ। ਵੀ ਇੱਥੇ ਕਿਹੜੇ ਕ- ਵਰਗ ਦੇ ਬੱਚੇ ਪੜ੍ਹਦੇ ਆ।
ਇਹ ਜਿਹੜੇ ਆ ਟੀਚਰ ਜਿਹੜੇ ਬੈਠੇ ਆ ਨਾ, ਆ ਟੀਚਰ ਜਿਹੜੇ ਬਾਰਾਂ ਬਾਰਾਂ ਤੇ ਤੇ ਕਿੱਦਣ ਦੇ ਦਸ ਦਸ ਹਜ਼ਾਰ ਤੇ ਰੱਖੇ ਹੋਏ ਆ, ਜੇ ਸਹੀ ਹਾਂ।
ਹਾਂ। ਬਹੁਤ ਆਏ ਆ। ਸ਼੍ਰੀਮਾਨ ਜੀ, ਤੁਹਾਡੇ ਨਾਲ ਦੇ ਬਹੁਤ ਆਏ ਆ।
ਇਹ-
ਓਏ ਫਿਰ ਇਹ ਜਿਹੜੇ ਆਏ ਹੋਏ ਇਹ ਦੇਖੋ।
ਆਏ ਹੋਣਗੇ ਫਿਰ। ਆਏ ਹੋਣਗੇ।
ਉਹ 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 ਬੋਰਡ ਪੜੋ।
ਪਰ ਕੀਤਾ ਨਹੀਂ ਉਹ ਕੋਈ ਨਹੀਂ, ਕੋਈ ਨਹੀਂ, ਬੋਰਡ ਪੜ੍ਹੇ ਸਾਨੂੰ ਪਤਾ।
ਹਾਂ, ਉੱਨੀ ਸੌ ਸਤਾਈ ਦਾ ਸਕੂਲ ਹੈ।
ਸਾਨੂੰ ਸਾਰਾ ਕੁਝ ਪਤਾ, ਪਰ ਤੁਸੀਂ
ਹਾਂ। ਇੰਪਲਾਈ ਰਹੇ, ਇੰਪਲਾਈ ਇੰਪਲਾਈ ਰਹਿੰਦਾ ਹੁੰਦਾ।
ਪ੍ਰਿੰਸੀਪਲ ਸਾਹਿਬ, ਤੁਹਾਡਾ ਅਸੀਂ ਸਤਿਕਾਰ ਕਰਦੇ ਆ।
ਉਹ ਬੋਰਡ ਵਿੱਚ
ਸਰਕਾਰ ਸਰਕਾਰ
ਤੁਸੀਂ ਆਪਦਾ ਲਿਖ ਕੇ ਦਿਓ। ਤੁਸੀਂ ਲਿਖ ਕੇ ਦਿਓ, ਅਸੀਂ ਉਹਦੇ ਤੇ ਗੌਰ ਕਰਾਂਗੇ।
ਸਾਰਾ ਸਭ ਕੁਝ
ਤੁਸੀਂ ਆਪਦਾ ਕਾਨੂੰਨੀ ਕਾਰਵਾਈ ਚ ਪਾਓ, ਤੁਸੀਂ ਲਿਖ ਕੇ ਦਿਓ, ਠੀਕ ਅਸੀਂ ਕਰਾਂਗੇ।
ਤੇ ਜੇ ਸਾਹਿਬ ਪ੍ਰਿੰਸੀਪਲ ਤੇ ਕੋਈ ਕਿਸੇ ਨੇ ਕੁਝ ਕਿਹਾ ਤਾਂ ਫਿਰ ਆਪ ਅਸੀਂ ਆਪਣਾ
ਕਿਹਾ ਤਾਂ ਫਿਰ ਉਹ ਉਹਦਾ
ਜਦ ਕੀ ਆ ਇਹਦੀ ਧਰਨਾ ਟੀਚਰ ਦੇਣਗੇ।
ਦੇਣ ਅਸੀਂ ਕਹਿੰਦੇ ਕਹਿੰਦੇ ਤੁਸੀਂ ਵੀ ਤੁਸੀਂ ਵੀ ਬੈਠੋ ਜੀ।
ਤੁਹਾਡਾ ਹੱਕ ਹੈ, ਰੋਕ ਰਿਆਂਗੇ।
ਪ੍ਰਿੰਸੀਪਲ ਸਾਹਿਬ, ਤੁਹਾਡਾ ਵੀ ਇੱਕ, ਤੁਸੀਂ ਵੀ ਬੈਠੋ ਧਰਨੇ ਤੇ।
ਜਿਹੜਾ ਤੁਸੀਂ ਲਿਖ ਕੇ ਦੇਣਾ, ਸਾਰੇ ਟੀਚਰ ਸਾਈਨ ਕਰ ਦਿਓ।
ਬੈਠੋ, ਹੁਣੇ ਬੈਠੋ ਤੁਸੀਂ। ਅਸੀਂ ਜਵਾਬ ਪ੍ਰਸ਼ਾਸਨ ਨੂੰ ਦੇਵਾਂਗੇ, ਤੁਸੀਂ ਬੈਠੋ ਧਰਨੇ ਤੇ।
ਦਿਓ, ਜਾਓ।
ਜਾਓ ਬੈਠੋ।
ਇਹ ਤਾਂ ਕੋਈ ਗੱਲ ਨਹੀਂ।
ਬੈਠੇ ਆ।
ਇਹਨਾਂ ਨਾਲ ਤੁਸੀਂ ਮਾੜਾ ਚੰਗਾ
ਇਹਨਾਂ ਨਾਲ ਫੋਰਸ ਲਾ ਦਿਓ, ਫੋਰਸ ਲਾ ਦਿਓ ਜਾਂ ਤੁਸੀਂ ਬਹਿ ਜਾਓ, ਤੁਸੀਂ ਬਹਿ ਜਾਓ ਦਸ ਜਣੇ।
ਕਿਉਂ ਅਸੀਂ ਕਰਦੇ ਮੈਂ ਫਿਰ ਉਹੀ ਗੱਲ ਕਰੀ ਜਾਂਦੇ।
ਤੁਸੀਂ ਯਾਰ ਇੱਕ ਇੱਕ ਮੈਨੇਜਮੈਂਟ ਰਿਟਾਇਰ ਹੋ ਗਏ ਆ, ਰਿਟਾਇਰ ਹੋ ਕੇ ਇੱਥੇ ਵਿਦਵਾਨ ਬੰਦੇ ਹੋ ਗਏ ਹਾਂ।
ਤੁਸੀਂ ਯਾਰ ਪ੍ਰਿੰਸੀਪਲ ਦਾ ਕੋਲੇ ਹੁੰਦਾ। ਤੁਸੀਂ ਪ੍ਰਿੰਸੀਪਲ ਦੇ ਉੱਤੇ ਤੇ ਬੈਠੇ ਆ ਯਾਰ, ਥੋੜੀ ਗੱਲ ਕਿਹੜੀ
ਪ੍ਰਿੰਸੀਪਲ ਨੂੰ ਤਾਂ ਤੁਸੀਂ ਇੱਕ ਤਰ੍ਹਾਂ ਦਾ ਬੁਲਾ ਰਹੇ ਆ, ਹੈਂ, ਆਰ ਲਾ ਰਹੇ ਆ ਆਰ।
ਨਾ, ਇਹ ਗੱਲ ਅਸੀਂ ਤਾਂ ਤੁਹਾਡੇ ਨਾਲ ਬੜੀ ਵਧੀਆ ਗੱਲ ਕਰ ਰਹੇ ਸੀ, ਤੁਸੀਂ ਪ੍ਰਸ਼ਾ ਸਟਾਫ ਨੂੰ ਬੁਲਾਓ, ਸਟਾਫ ਨੂੰ ਬੁਲਾਓ, ਸਟਾਫ ਨੂੰ ਬੁਲਾਓ।
ਸ਼੍ਰੀਮਾਨ ਜੀ, ਪ੍ਰਿੰਸੀਪਲ ਨੂੰ ਤੁਸੀਂ ਜਲੀਲ ਕਰਨ ਵਾਸਤੇ ਆਏ ਹੋ ਇੱਥੇ, ਜਲੀਲ ਕਰਨ ਵਾਸਤੇ।
ਵਾਰ-ਵਾਰ ਤੁਸੀਂ ਸਟਾਫ ਨੂੰ ਬੁਲਾਓ। ਨਹੀਂ, ਸਟਾਫ ਸਟਾਫ ਨੂੰ ਬੁਲਾਓ, ਤੁਹਾਡੀ ਵਰਡਨ ਸੀ ਨਾ ਇਹ। ਤੁਸੀਂ ਬੋਲੇ
ਗੁੰਡੇ ਕਿਹਦੀ ਵਰਡਿੰਗ ਸੀ ਤੁਹਾਡੀ?
ਸਟਾਫ ਸਕੂਲ ਚ ਸਟਾਫ ਆਊਗਾ।
ਗੁੰਡੇ ਗੁੰਡੇ ਵਾਲੀ ਗੁੰਡੇ ਵਾਲੀ ਵਰਡਿੰਗ
ਦੇਖੋ,
ਜੇ ਤੁਸੀਂ ਰੌਲਾ
ਗੁੰਡੇ ਕਿਹਨੇ ਕਿਹਾ? ਗੁੰਡੇ ਤੁਸੀਂ
ਗਿਆਰਾਂ ਮੈਂਬਰੀ ਹੁੰਦੀ ਆ, ਸੋਲਾਂ ਹੁੰਦੀ ਆ, ਇੱਕੀ ਹੁੰਦੀ ਆ।
ਇਹ ਸਾ- ਸਿੰਘ ਸਭਾ ਦੀ ਸਿੰਘ ਸਭਾ ਦੀ ਕਮੇਟੀ, ਤਿੰਨੇ ਚਾਰੇ ਕਮੇਟੀਆਂ ਇਕੱਠੀਆਂ ਹੈ।
ਹਾਂ। ਡੇਢ ਸੌ ਬੰਦੇ ਦੀ ਕਮੇਟੀ ਆ।
ਠੀਕ ਹੈ।
ਇੱਕ ਮੈਂਬਰ ਵੀ ਅੱਡ ਹੋਏ, ਬਾਹਰੋਂ ਹੋਵੇ, ਤੁਹਾਡੇ ਦੇਣ ਨਾਲ ਹੈ।
ਇੱਕ ਮੈਂਬਰ ਚਲੋ, ਇੱਕ ਮੈਂਬਰ ਨਾ ਹੋਵੇ।
ਇੱਕ ਮੈਂਬਰ
ਜੇ- ਜੇ ਕਮੇਟੀ ਆਉਣਾ ਹੈ, ਸਕੂਲ ਚ ਇਨਫੋਰਮੇਸ਼ਨ ਹੋਵੇ, ਕੋਈ ਬੰਦਾ ਅਰੇਂਜ ਕਰਦਾ ਪਹਿਲਾਂ।
ਤੁਸੀਂ ਜੋ ਮਰਜ਼ੀ
ਮੈਂ ਸਾਨੂੰ ਲੋੜ ਹੀ ਨਹੀਂ।
ਇੰਟੀਮੇਸ਼ਨ, ਇੱਕ ਮਿੰਟ, ਮੈਂ ਗੱਲ ਦਾ ਜਵਾਬ। ਇੰਟੀਮੇਸ਼ਨ ਦਿੱਤੀ ਸੀ ਜਿੱਦਣ ਮਤਲਬ ਉੱਥੇ ਆਪਾਂ ਅਹ, ਮਤਲਬ ਐਕਸਪਲੋਰੇਸ਼ਨ ਕਰ ਜਿੱਦਣ ਪ੍ਰਧਾਨ ਜੀ ਐਕਸਪਲੋਰੇਸ਼ਨ ਕਰਨ ਆਏ ਸੀ, ਪ੍ਰਧਾਨ ਜੀ ਦਾ ਜਿੱਦਣ ਆਏ ਆ ਜੀ ਪ੍ਰਧਾਨ ਜੀ ਕਿਤੇ ਉਦੋਂ
ਭਾਈ ਸਾਹਿਬ, ਇਹਦਾ ਸਰਕਾਰ ਅੱਜ ਵੀ
ਦੱਸੋ ਜੀ, ਸਰਕਾਰ ਕਿਉਂ ਨਹੀਂ ਕੀਤਾ? ਉਹਦੇ ਕੀਤਾ ਸਾਰਾ ਚਾਹ ਪਾਣੀ ਦਾ।
ਉਹਦੇ ਵੀ ਕਰਦੇ ਆ, ਅੱਜ ਵੀ
ਤੁਸੀਂ ਤਿਆਰੀ ਕੀਤੀ ਸੀ, ਤੁਸੀਂ ਤਿਆਰੀ ਕੀਤੀ ਸੀ, ਚਾਹ ਬਣਾਈ, ਸਾਰਾ ਕੁਝ, ਤੁਸੀਂ ਫੁੱਲ ਫਲ ਸਾਰਾ ਕੁਝ ਰੱਖਿਆ।
ਤੁਸੀਂ ਵੀਰ ਜੀ, ਤੁਸੀਂ ਆਪਦੀ ਫਿਲਾਸਫੀ ਥੋੜੀ ਜਿਹੀ ਵਧੀਆ ਢੰਗ ਨਾਲ ਚਲਾਓ ਸੰਸਥਾ
ਪ੍ਰਧਾਨ ਜੀ ਦੀ ਕੁਰਸੀ ਲਾਉਣ ਦਾ ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਉਦੋਂ ਕਿਹਾ ਹੀ ਸੀ।
ਜਿਹੜੀ ਤੁਹਾਡੀ ਫਿਲਾਸਫੀ ਹੈ ਨਾ, ਉਹ ਵਿ- ਇਹ ਇਹਨੂੰ ਬਿਹਤਰੀ ਲਈ ਹੈ ਨਹੀਂ, ਸੰਸਥਾ ਦੀ ਬਿਹਤਰੀ ਲਈ ਹੈ ਨਹੀਂ।
ਕੋਈ ਗੱਲ ਕੋਈ ਗੱਲ ਕੋਈ ਬਸ ਸੰਸਥਾ ਦੀ ਬਿਹਤਰੀ ਲਈ ਕੋਈ ਨਹੀਂ।
ਕੌਣ ਆਇਆ ਜੀ?
ਇਹ ਇਹਦਾ ਮਤਲਬ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਜਿੱਥੇ ਇੰਨੀਆਂ ਕਮੇਟੀਆਂ ਆਈਆਂ, ਸਾਰੀਆਂ ਹੀ ਗਲਤ ਹੋਈਆਂ। ਇਹ ਜਿਹੜਾ ਇੱਕ ਮਿੰਟ, ਇਹਦਾ ਮੈਨੂੰ ਇਹ ਸਾਰਾ ਸਟਾਫ ਹੀ ਸਹੀ ਹੈ।
ਨਹੀਂ ਗਲਤ ਹੋਈਆਂ। ਅਸੀਂ- ਪ੍ਰਧਾਨ ਜੀ ਨੂੰ ਤਾਂ ਅਸੀਂ ਅੱਜ ਵੀ ਨਹੀਂ ਕਹਿੰਦੇ ਵੀ ਇੱਕ
ਨਹੀਂ ਨਹੀਂ, ਜਿਹੜੀ ਪ੍ਰਧਾਨ ਕੱਲਾ ਤਾਂ ਨਹੀਂ ਪ੍ਰਧਾਨ ਚਲਾ ਲੂਗਾ।
ਆਸੇ ਪਾਸੇ
ਐਡੀਆਂ ਵੱਡੀਆਂ ਸੰਸਥਾ ਐਡੀਆਂ ਵੱਡੀਆਂ ਸੰਸਥਾ ਕੱਲਾ ਪ੍ਰਧਾਨ ਤਾਂ ਨਹੀਂ ਚਲਾ ਲੂਗਾ।
ਉਹ ਆਸੇ ਪਾਸੇ ਤੁਹਾਡੇ
ਪੰਜ ਹਜ਼ਾਰ, ਅੱਠ ਹਜ਼ਾਰ ਬੰਦੇ।
ਜਿਹੜੇ ਜਿਹੜੇ ਗੁੰਡੇ ਤੁਸੀਂ ਖੜੇ ਹੋ ਕੇ ਦੱਸ ਵੀ ਆਹ ਗੁੰਡੇ ਬੰਦੇ ਆ।
ਗੁੰਡੇ, ਹਾਂ।
ਤੁਸੀਂ ਸਾਰਿਆਂ ਨੂੰ ਦੱਸ ਦਿਓ ਵੀ ਪ੍ਰਧਾਨ ਨੂੰ ਛੱਡ ਕੇ ਦੱਸ ਦਿਓ ਵੀ ਆਹ ਗੁੰਡੇ ਬੰਦੇ ਆ।
ਤੁਸੀਂ ਗੁੰਡੇ
ਵੇਖੋ, ਇਹ ਭਾਸ਼ਾ ਨਾ ਵਰਤੋ।
ਤੁਸੀਂ ਵਰਤੀ ਆ, ਪਈ ਆ, ਤੁਸੀਂ ਕਹਿ
ਕਿਹਾ ਪਹਿਲਾਂ।
ਸਾਡੇ ਕੋਲ ਰਿਕਾਰਡਿੰਗ ਪਈ ਆ, ਅਸੀਂ ਅਜੇ ਵੀ ਨਹੀਂ ਤੁਹਾਨੂੰ ਕੁਝ ਕਹਿੰਦੇ ਇਹ ਜੀ।
ਨਹੀਂ ਨਹੀਂ, ਇਹਨਾਂ ਨੂੰ ਗੱਲਾਂ ਨਾ ਵਧਾਓ।
ਤੁਸੀਂ ਯਾਰ ਕਹਿਣਾ ਛੱਡੀ ਆ।
ਜਿਹੜਾ ਹੋਇਆ
ਮੈਂ ਤਾਂ ਇਹੀ ਕਹਿਣਾ ਹੈ ਵੀ ਤੁਸੀਂ ਐਂ ਦੱਸੋ ਸਾਨੂੰ ਵੀ ਅਸੀਂ ਕੀ ਕਿਸੇ ਨੂੰ ਮਾੜਾ ਕਿਹਾ, ਦੱਸੋ।
ਤੁਸੀਂ ਕੋਈ ਆਪਦੇ ਸਕੂਲ ਦੇ ਹਿੱਤਾਂ ਲਈ એનર્ਜੀ ਵੇਸਟ ਕਰੋ, ਤੁਸੀਂ ਇੱਕ ਪ੍ਰਿੰਸੀਪਲ
ਉਹੀ ਉਹੀ ਕਰਦੇ ਆ।
ਤਿੰਨ ਮਹੀਨੇ ਤੋਂ ਤੁਹਾਡੇ ਕੋਲੇ ਆਉਂਦੇ ਰਹੇ ਆ, એનર્ਜੀ ਵੇਸਟ ਕੀਤੀ ਆ, ਤੁਸੀਂ ਕੋਈ ਪੈਰ ਨਹੀਂ ਫੜਾਇਆ।
ਤੁਹਾਨੂੰ ਤਾਂ ਮੈਂ ਨਿੱਜੀ ਤੌਰ ਤੇ ਜਾਣਦਾ।
ਤੁਸੀਂ ਨਹੀਂ, ਨਿੱਜੀ ਤੌਰ ਤੇ ਜਾਣਦੇ ਹੋ ਨਾ।
ਤੁਸੀਂ ਪਹਿਲਾਂ ਵੀ ਤੁਹਾਡਾ
ਬਸ ਠੀਕ ਹੈ, ਪਰ ਪ੍ਰਿੰਸੀਪਲ ਜੀ ਬੈਠੇ ਆ, ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਪ੍ਰਿੰਸੀਪਲ
ਕੋਤਵਾਲੀ ਤੇ ਦੇ ਕੇ ਜਾਓ ਵੀ ਪ੍ਰਿੰਸੀਪਲ ਬੈਠਾ, ਕੁਛ ਹੋ ਨਾ ਜਾਵੇ।
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹਰਦੀਪਕ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਦੀਪਕ ਪ੍ਰਧਾਨ ਮੁਰਦਾਬਾਦ,
ਇਕੱਠੀ ਨਾਲ ਤੇ ਲੈ ਲਓ।
ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਦੀਪਕ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਰਾਜ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਮਾਰ ਗੁੰਡਾਗਰਦਾ, ਗੁੰਡਾਗਰਦਾ ਬੋਲੋ। ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਤਾਨਾਸ਼ਾਹੀ ਰਾਜ ਨਹੀਂ ਚੱਲੂਗਾ, ਨਹੀਂ ਚੱਲੂਗਾ, ਨਹੀਂ ਚੱਲੂਗਾ।
ਕੀ ਨਾਮ ਹੈ ਤੁਹਾਡਾ ਤੇ ਕੀ ਨਾਮ ਹੈ?
ਸਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਦੀ ਹਾਂ, ਮੇਰਾ ਨਾਮ ਦਲਜੀਤ ਕੌਰ ਹੈ, ਕਲਰਕ ਆ ਮੈਂ ਸਕੂਲ ਦੇ ਵਿੱਚ। ਪਿਛਲੇ ਵੀਹ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ, ਪਰ ਅੱਜ ਅਚਨਚੇਤ ਨਵੀਂ ਬਣੀ ਕਮੇਟੀ ਨੇ ਸਕੂਲ 'ਚ ਅੱਠ ਵਜੇ ਆ ਕੇ ਧਾਵਾ ਬੋਲਤਾ ਤੇ ਅਸੀਂ ਪ੍ਰਿੰਸੀਪਲ ਦੇ ਦਫ਼ਤਰ ਨੂੰ ਘੇਰਾ ਪਾ ਲਿਆ। ਪੰਜਾਹ ਸੱਠ ਜਣੇ ਬੰਦੇ ਪ੍ਰਿੰਸੀਪਲ ਨੂੰ ਧੱਕੇ ਨਾਲ ਆ ਕੇ ਕੁਰਸੀ ਤੋਂ ਉਠਾਉਣਾ ਜਦੋਂ ਸ਼ੁਰੂ ਕਰਤਾ, ਉੱਚੀ ਉੱਚੀ ਰੌਲਾ ਪਿਆ, ਸਾਰਾ ਸਟਾਫ ਉੱਠ ਕੇ ਕਲਾਸਾਂ ਛੱਡ ਕੇ ਆ ਗਿਆ ਵੀ ਕੀ ਹੋ ਗਿਆ। ਪਰ ਜਦੋਂ ਅਸੀਂ ਜਦੋਂ ਪਤਾ ਕੀਤਾ ਵੀ ਇਹ ਪ੍ਰਿੰਸੀਪਲ ਚੇਂਜ ਕਰਨ ਆਇਆ, ਕੋਈ ਪ੍ਰਿੰਸੀਪਲ ਨੂੰ ਨੋਟਿਸ ਨਹੀਂ, ਕੋਈ ਸਟਾਫ ਦੇ ਧਿਆਨ ਦੇ ਵਿੱਚ ਨਹੀਂ, ਬਿਲਕੁਲ ਧੱਕਾ, ਗੁੰਡਾਗਰਦੀ। ਇੱਥੇ ਚਾਰ ਪੰਜ ਜਣੇ ਨਾਲ ਹੈ ਜਿਹੜੇ ਬੱਲੇ ਦੇ ਨਾਲ ਹੁੰਦੇ ਸੀ। ਇੱਕ ਹੈਗਾ ਗੁਰਭਗਤ, ਕੇ ਕੇ ਮਾਨ ਸਿੰਘ ਤੇ ਕਈ ਤਿੰਨ ਚਾਰ ਜਣੇ ਹੋਰ, ਜਿਨ੍ਹਾਂ ਨੇ ਪਿਛਲੇ ਸਾਲ ਵੀ ਪੰਜ ਛੇ ਸਾਲ ਪਹਿਲਾਂ ਇਹਨਾਂ ਨੇ ਆਪਣੇ ਸਕੂਲ ਦਾ, ਸੰਸਥਾਵਾਂ ਦਾ ਬੱਲੇ ਨਾਲ ਰਲ ਕੇ ਮਾਹੌਲ ਖਰਾਬ ਕੀਤਾ। ਹੁਣ ਫੇਰ ਇਹਨਾਂ ਨੇ ਜਿਹੜੇ ਨਵੇਂ ਸਾਡੇ ਪ੍ਰਧਾਨ ਹੈ ਹਰਦੀਪਕ, ਉਹਨਾਂ ਨੂੰ ਦੇਖੋ ਇੰਨਾ ਨਹੀਂ ਪਤਾ, ਪਰ ਉਹਨਾਂ ਨੂੰ ਇਹ ਆਪਦੀਆਂ ਉਂਗਲਾਂ ਤੇ ਨਚਾ ਰਹੇ ਆ। ਜਿਵੇਂ ਇਹ ਚਾਹੁੰਦੇ ਆ ਉਹ ਉਵੇਂ ਕਰ ਰਹੇ ਆ। ਉਹਨਾਂ ਨੂੰ ਅਸੀਂ ਇਹ ਬੇਨਤੀ ਕੀਤੀ ਵੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰੋ, ਜੇ ਕੋਈ ਕਮੀ ਪੇਸ਼ੀ ਹੈ ਸਾਨੂੰ ਦੱਸੋ। ਇਹ ਥੋੜ੍ਹਾ ਹੈ ਤੁਸੀਂ ਅੱਜ ਕੁਰਸੀ ਤੇ ਅੰਦਰ ਜਾ ਕੇ ਦੇਖੋ, ਪ੍ਰਿੰਸੀਪਲ ਦੇ ਨਾਲ ਇੱਕ ਰਿਟਾਇਰੀ ਬੰਦਾ ਜਿਹੜਾ ਪੰਜ ਸਾਲ ਪਹਿਲਾਂ ਰਿਟਾਇਰ ਹੋ ਚੁੱਕਿਆ ਹੋਰ ਸਕੂਲਾਂ ਚੋਂ, ਉਹਨੂੰ ਬਿਠਾ ਕੇ ਅੱਗੇ ਪ੍ਰਿੰਸੀਪਲ ਲਾਤਾ। ਇਹ ਕਿੱਥੋਂ ਦਾ ਰਾਜ ਹੈ? ਇਸ ਤਰ੍ਹਾਂ ਦਾ ਕੋਈ ਜੱਜ ਵੀ ਇੱਕੋ ਦਮ ਫੈਸਲਾ ਨਹੀਂ ਸੁਣਾਉਂਦਾ। ਇਹ ਬਿਲਕੁਲ ਧੱਕਾ ਹੈ, ਤਾਨਾਸ਼ਾਹੀ ਰਾਜ ਹੈ। ਇਹ ਕਮੇਟੀ ਦਾ ਸਰਾਸਰ ਸਾਡੇ ਨਾਲ ਬੇਇਨਸਾਫੀ, ਅਸੀਂ ਇਹ ਬੇਇਨਸਾਫੀ ਨਹੀਂ ਹੋਣ ਦੇਵਾਂਗੇ।
ਕੀ ਕਹਿੰਦਾ ਜੀ ਇਹ ਲਾ ਸਕਦੇ ਕਿੰਨੇ ਕਿੰਨਾ?
ਲਾ ਇਹ ਕਹਿੰਦਾ ਵੀ ਆਪਣੇ ਸਕੂਲ ਦੇ ਵਿੱਚੋਂ ਤੁਸੀਂ ਕਿਸੇ ਵੀ ਬੰਦੇ ਨੂੰ, ਟੀਚਰ ਨੂੰ ਲਾ ਸਕਦੇ ਹੋ, ਬਾਹਰੋਂ ਕਿਸੇ ਨੂੰ ਨਹੀਂ ਲਾ ਸਕਦੇ। ਜਦੋਂ ਕਿ ਇਹਨਾਂ ਨੇ ਬਾਹਰੋਂ ਇੱਕ ਰਿਟਾਇਰੀ ਬੰਦਾ ਲਿਆ ਕੇ, ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਹੋ, ਕੋਈ ਰਿਟਾਇਰੀ ਬੰਦਾ ਗਵਰਨਮੈਂਟ ਏਡਡ ਸਕੂਲ ਦੇ ਵਿੱਚ ਕੋਈ ਪ੍ਰਿੰਸੀਪਲ ਜਾਂ ਕੋਈ ਹੋਰ ਪੋਸਟ ਤੇ ਕੰਮ ਨਹੀਂ ਕਰ ਸਕਦਾ। ਪਰ ਇਹ ਬਿਲਕੁਲ ਸਰਾਸਰ ਧੱਕਾ ਹੈ। ਅੱਜ ਤੱਕ ਕਿਸੇ ਵੀ ਕਮੇਟੀ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਇਹਨਾਂ ਨੇ ਕੀਤਾ। ਸਾਨੂੰ ਹਰਦੀਪਕ ਪ੍ਰਧਾਨ ਤੋਂ ਇਹ ਉਮੀਦ ਨਹੀਂ ਸੀ ਵੀ ਇਹ ਸਾਡੇ ਨਾਲ ਏਦਾਂ ਗਲਤ ਵਿਚਰਨਗੇ। ਜਿਹੜੇ ਇਹਨਾਂ ਦੇ ਨਾਲ ਕੁਝ ਮੈਂਬਰ ਆਏ ਸੀ, ਉਹ ਸਾਡੇ ਸਟਾਫ ਨੂੰ ਗਲਤ ਬੋਲੇ, ਸਾਡੀਆਂ ਵੀਡੀਓ ਬਣਾ ਕੇ ਲੈ ਕੇ ਗਏ। ਜਦੋਂ ਇਹ ਵੱਧ ਘੱਟ ਬੋਲਦੇ ਸੀ, ਅਸੀਂ ਵੀ ਬੋਲਦੇ ਸੀ, ਪਰ ਸਾਡੀ ਇਹਨਾਂ ਨੇ ਬਿ- ਬਿਨਾਂ ਗੱਲ ਤੋਂ ਵੀਡੀਓ ਬਣਾਈਆਂ ਨੇ। ਉਦੋਂ ਵੀ ਵੋਟਾਂ ਵੇਲੇ ਇਹਨਾਂ ਨੇ ਸਾਡੇ ਨਾਲ ਰੰਜਿਸ਼ਾਂ ਕੱਢੀਆਂ। ਦੇਖੋ, ਇਹ ਕਹਿੰਦੇ ਵੀ ਤੁਸੀਂ ਸਾਡੇ ਨਾਲ, ਐਲੀਗੇਸ਼ਨ ਇਹਨਾਂ ਦਾ ਇਹ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਇਸ ਕਰਕੇ ਅਸੀਂ ਚੇਂਜ ਕਰਨ ਆਏ ਆ।
ਵੋਟਾਂ ਤਾਂ ਆਪਾਂ ਐਮਐਲਏ ਨੂੰ ਵੀ ਨਹੀਂ ਪਾਉਂਦੇ, ਤਾਂ ਕੀ ਐਮਐਲਏ ਦੂਜੇ ਸ਼ਹਿਰ ਵਾਲੇ, ਦੂਸਰੇ ਪਾਰਟੀ ਵਾਲੇ ਬੰਦੇ ਨੂੰ ਕੀ ਉਹਨਾਂ ਦੇ ਕੰਮ ਨਹੀਂ ਕਰਦਾ, ਜਾਂ ਉਹਨਾਂ ਨੂੰ ਜਿਹੜੇ ਬਣੇ ਅਹੁਦਿਆਂ ਤੋਂ ਉਹਨਾਂ ਤੋਂ ਹਟਾ ਕੇ ਆਪਦੇ ਬੰਦੇ ਰੱਖਦਾ? ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਨੀਤੀਆਂ, ਉਹ ਨੀਤੀਆਂ ਅਸੀਂ ਗਲਤ ਨਹੀਂ ਚੱਲਣ ਦੇਣੀਆਂ। ਅੱਗੇ ਵੀ ਇਹਨਾਂ ਨੇ ਚਾਰ ਪੰਜ ਸਾਲ ਸਾਨੂੰ ਖੱਜਲ ਖਰਾਬ ਕੀਤਾ ਸੀ। ਹਾਂਜੀ, ਨਹੀਂ, ਬਿਲਕੁਲ ਨਹੀਂ ਮੰਨਦੇ। ਬਿਲ ਉਹ ਪ੍ਰਿੰਸੀਪਲ ਹੈ ਹੀ ਨਹੀਂ। ਦੇਖੋ ਤੁਸੀਂ, ਰਿਟਾਇਰ ਬੰਦਾ ਕਿਵੇਂ ਪ੍ਰਿੰਸੀਪਲ ਹੋ ਜਾਊਗਾ?
ਪਰਮਾਨੈਂਟ ਟੀਚਰ ਕਿਵੇਂ ਮੰਨਣਗੇ?
ਕਿ ਕੋਈ ਵੀ ਨਹੀਂ ਮੰਨ ਸਕਦਾ, ਉਹਦੇ ਸਾਈਨਾਂ ਤੇ ਕੋਈ ਕੰਮ ਨਹੀਂ। ਇਹ ਸਰਕਾਰੀ ਗਵਰਨਮੈਂਟ ਏਡਡ ਸਕੂਲ ਹੈ, ਨਾ ਕਿ ਕੋਈ ਪ੍ਰਾਈਵੇਟ ਸੰਸਥਾ ਹੈ ਜਿੱਥੇ ਕੋਈ ਮਰਜ਼ੀ ਟੀਚਰ ਆ ਕੇ ਲਾਤਾ। ਇਹ ਸਾਰੀ ਇਨਫੋਰਮੇਸ਼ਨ ਅਸੀਂ ਐਮਐਲਏ, ਮਾਨਯੋਗ ਡਿਪਟੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗੇ ਵੀ ਸਾਡੇ ਨਾਲ ਇਹ ਵਾਰ-ਵਾਰ ਜਿਹੜਾ ਕਮੇਟੀਆਂ ਧੱਕਾ ਕਰਦੀਆਂ ਨੇ, ਸਾਨੂੰ ਇਹਨਾਂ ਤੋਂ ਛੁਟਕਾਰਾ ਦਿਵਾਇਆ ਜਾਵੇ। ਇਹ ਸਕੂਲ ਸਰਕਾਰ ਆਪਦੇ ਅੰਡਰ ਕਰੇ ਤਾਂ ਕਿ ਸਾਡੇ ਨਾਲ ਸਾਡਾ ਸਟਾਫ ਦਾ ਸ਼ੋਸ਼ਣ ਨਾ ਹੋਵੇ। ਤੁਸੀਂ ਹੁਣ ਇਹ ਤੁਹਾਡੇ ਅੱਗੇ ਜ਼ੋਰਦਾਰ ਬੇਨਤੀ ਹੈ ਵੀ ਇਹ ਖਬਰ ਤੁਸੀਂ ਜ਼ੋਰਦਾਰ ਸ਼ਬਦਾਂ ਚ ਲਾਉਂਗੇ ਤੇ ਸਟਾਫ ਦਾ, ਸਕੂਲ ਦਾ ਇਨਸਾਫ ਦਿਵਾਉਂਗੇ। ਧੰਨਵਾਦ।